ਇੱਕ ਸਪੈਸਿਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ ਅਤੇ ਡੀਐਸਪੀਡੀ ਸਾਹਿਬ ਦੀ ਅਗਵਾਈ ਦੇ ਵਿੱਚ ਸੀਆਈਏ ਮੁਗਾ ਵੱਲੋਂ ਇੱਕ ਮੇਜਰ ਆਪਰੇਸ਼ਨ ਕਰਦੇ ਹੋਏ 6 ਲੋਕਾਂ ਨੂੰ ਹੁਣ ਤੱਕ ਅਰੈਸਟ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਕੀ 4 ਵੈਪਨ ਰਿਕਵਰ ਹੋਏ ਨੇ ਜਿਦੇ ਵਿੱਚ ਕੀ 3 ਤੀ ਬੂਰ ਦੇ ਵੈਪਨ ਲੱਗੇ ਨੇ ਤੇ ਅਤੇ ਇੱਕ 315 ਬੂਰ ਦਾ ਕੱਟ ਦੇਸੀ ਕੱਟਾ ਹੈ ਇਨ ਇਤੋਂ ਇਲਾਵਾ ਕੁਝ ਗੋਲੀਆਂ ਬਰਾਮਦ ਹੋਈਆਂ ਨੇ ਤੇ ਦੋ ਗੱਡੀਆਂ ਇੱਕ ਫੋਰਚੂਨਰ ਅਤੇ ਇੱਕ ਵਰਨਾਕਾਰ ਬਰਾਮਦ ਹੋਈ ਹੈ ਹੂੰਟ ਰਿਟਫ ਤਫਤੀਸ਼ ਵਿੱਚ ਇਹਨਾਂ ਇਹਨਾਂ ਦੇ ਵਿੱਚ ਜਿਹੜੇ 6 ਲੋਕ ਫੜੇ ਗਏ ਹੈਗੇ ਨੇ ਜਿਨ੍ਹਾਂ ਜੋ ਇੱਕ ਨੂਕੀ ਪ੍ਰੋਡਕਸ਼ਨ ਬਾਰੇ ਦੇ ਉੱਪਰ ਜੇਲ੍ਹ ਦੇ ਵਿੱਚੋਂ ਲੈ ਕੇ ਆਇਆ ਗਿਆ ਹੈ ਇਹਨਾਂ ਦੀ ਪੁਰਾਣੀ ਕ੍ਰਿਮਨਲ ਹਿਸਟਰੀ ਵੀ ਬਹੁਤ ਜ਼ਿਆਦਾ ਹੈਗੀ ਹੈ ਇਹਨਾਂ ਦੇ ਵਿੱਚੋਂ ਦੋ ਲੋਕ ਜਿਹੜੇ ਹੈਗੇ ਨੇ ਉਹਨਾਂ ਦੇ ਉੱਪਰ ਕ੍ਰਿਮਨਲ ਹਿਸਟਰੀ ਪੁਰਾਣੀ ਨਹੀਂ ਹੈ ਬਾਕੀ ਸਭ ਲੋਕਾਂ ਦੀ ਪੁਰਾਣੀ ਕ੍ਰਿਮਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਸਭ ਤੋਂ ਤਫਤੀਸ਼ ਕਰਕੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਵੈਪਨਸ ਅਤੇ ਹੋਰ ਵੀ ਜਿਹੜੀ ਆਪਣੇ ਇਹਨਾਂ ਦੇ ਸਾਥੀ ਹੈਗੇ ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋਵਾਂਗੇ ਹੁਣ ਤੱਕ ਇਹ ਬੰਬੀਹਾ ਗੈਂਗ ਦੇ ਨਾਲ ਸੰਬੰਧ ਵਿੱਚ ਇਹ ਸਾ ਤੇ ਮੋਰ ਦੇ ਵੈਪਨ ਅਤੇ ਕੁਝ ਗੋਲੀਆਂ ਅਤੇ ਇਸ ਤਲਾਬਾ 315 ਬੋਰ ਦਾ ਕੱਟਾ ਅਤੇ ਉਹਦੇ ਨਾਲ ਵੀ 315 ਬੋਰ ਦੀਆਂ ਗੋਲੀਆਂ ਮਿਲੀਆਂ ਨੇ ਅਤੇ ਇਸ ਤੋਂ ਇਲਾਵਾ ਦੋ ਗੱਡੀਆਂ ਇੱਕ ਫੋਰਚੂਨਰ ਕਾਰ ਹੈਗੀ ਤੇ ਇੱਕ ਵਰਨਾ ਕਾਰ ਹੈ ਜਿਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਕਾਰ ਕਿਸ ਦੇ ਨਾਮ ਦੇ ਉੱਪਰ ਹੈਗੀ ਤੇ ਕੀ ਡਿਟੇਲਸ ਹੈਗੀਆਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆਪਾਂ ਜਲਦੀ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ ਹਾਜੀ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕਾਫੀ ਹੋਰ ਵੀ ਤੱਥ ਸਾਹਮਣੇ ਆਏ ਹਨ ਵੀ ਵੈਪਨ ਹੋ ਸਕਦਾ ਹੈ ਤੋਂ ਜ਼ਿਆਦਾ ਵੀ ਹੋਏ ਹੋਣ ਤੇ ਉਹਨਾਂ ਦੇ ਕੁਝ ਹੋਰ ਸਾਥੀਆਂ ਦੀ ਆਈਡੈਂਟੀਫਿਕੇਸ਼ਨ ਕਰਕੇ ਆਪਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾ ਰਹੀ ਦੇ ਉਹਨੂੰ ਜੇਲ੍ਹ ਦੇ ਜੇਲ੍ਹ ਤੋਂ ਲਿਆ ਕੇ ਉਹਦੀ ਗ੍ਰਿਫਤਾਰੀ ਪ੍ਰੋਡਕਸ਼ਨ ਵਨ ਦੇ ਉੱਪਰ ਕੀਤੀ ਇਹ ਆਊਟ ਆਫ ਸਟੇਟ ਵੈਪਨ ਹੈਗੇ ਨੇ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਕਿਉਂਕਿ ਇਹਨਾਂ ਦਾ ਬੈਕਵਰਡ ਲਿੰਕੇਜ ਜਿਹੜਾ ਹੈਗਾ ਉਹਦੇ ਵਿੱਚ ਕਿਸੇ ਹੋਰ ਇੱਕ ਅਕਿਊਜ਼ ਦਾ ਨਾਮ ਫਿਕਰ ਆਊਟ ਹੋਇਆ ਹੈਗਾ ਇੱਕ ਵਾਰੀ ਉਹਦੀ ਇਨਵੈਸਟੀਗੇਸ਼ਨ ਕੰਪਲੀਟ ਹੋ ਕੇ ਸਾਨੂੰ ਕਲੀਅਰ ਹੋ ਜਾਏਗਾ ਵੀ ਵੈਪਨ ਕਿੱਥੋਂ ਆਏ ਹੈਗੇ ਨੇ ਔਰ ਕਿੰਨੇ ਵੈਪਨ ਆਏ ਸੀ ਉਸ ਕਨਸਾਈਨਮੈਂਟ ਦੇ ਵਿੱਚ ਹਾਂਜੀ ਇਨਮੋਗੇ ਦੇ ਰੈਡ ਵਾਲੇ ਜੀ ਅੱਜ ਹੀ ਇਹਨਾਂ ਦੀ ਰਿਮਾਂਡ ਲੱਕੀ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸਰੀ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਕਲੀ